ਇਹ ਹੈਗੇ ਨੇ ਕਿ ਅਸੀਂ ਲੋਕ ਸੇਵਾ ਕਰਨੀ ਹੈ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਐਸਟੈਬਲਿਸ਼ਮੈਂਟ ਉਹਨਾਂ ਨੂੰ ਮਜ਼ਬੂਤ ਹੈ, ਉਹ ਆਸਮਾਨ ਤੋਂ ਗਿਰ ਕੇ ਥੱਲੇ ਨੂੰ ਪਤਾਲ ਨੂੰ ਜਾ ਰਿਹਾ ਹੈ। ਅੱਜ ਸਾਡੀ ਕੋਈ ਗਿਣਤੀ ਨਹੀਂ, ਅਸੀਂ 15 'ਚ ਵੀ ਨਹੀਂ ਆਉਂਦੇਗੇ, ਪਹਿਲੇ 15 ਸਟੇਟਾਂ 'ਚ ਵੀ ਨਹੀਂ ਆਉਂਦੇਗੇ। ਸਾਡਾ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ, ਗੈਂਗਸਟਰ ਇੱਥੇ ਆ ਗਏ ਨੇ, ਡਰੱਗਸ ਦਾ ਕੰਮ ਇੱਥੇ ਸ਼ੁਰੂ ਹੋ ਗਿਆ। ਸੋ ਇਸ ਕਰਕੇ
ਰਾਣਾ ਸਾਹਿਬ, ਤੁਹਾਨੂੰ ਬਹੁਤ ਸੰਘਰਸ਼ ਕਰਨ ਤੋਂ ਬਾਅਦ ਤੁਹਾਨੂੰ bjp ਦੀ ਟਿਕਟ ਮਿਲੀ ਹੈ। ਪਲੀਜ਼ ਬਾਤ ਕਰ। ਤੁਹਾਨੂੰ ਬੜੇ ਸੰਘਰਸ਼ ਕਰਨ ਤੋਂ ਬਾਅਦ bjp ਦੀ ਟਿਕਟ ਮਿਲੀ ਹੈ, ਕਿਨ ਮੁੱਦਿਆਂ ਨੂੰ ਲੈ ਕੇ ਤੁਸੀਂ ਆਪਣੇ ਹਲਕੇ ਜਾਓਗੇ?
ਦੇਖੋ, ਸੰਘਰਸ਼ ਤਾਂ ਹਰ ਕੰਮ 'ਚ ਕਰਨਾ ਪੈਂਦਾ ਹੈ। ਜਿੰਨੀ ਦੇਰ ਸੰਘਰਸ਼ ਨਾ ਕਰੋ ਤੇ ਮਾਨਵਤਾ ਜਿਹੜੀ ਹੈ ਉਹ ਨਹੀਂ ਜਾਗਦੀ ਗੀ।
ਬਿਲਕੁਲ ਠੀਕ ਹੈ,
ਸੋ ਇਸ ਕਰਕੇ ਮੇਰੇ ਮੇਨ ਮੁੱਦੇ ਹੈਗੇ ਨੇ ਕਿ ਅਸੀਂ ਲੋਕ ਸੇਵਾ ਕਰਨੀ ਹੈ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਐਸਟੈਬਲਿਸ਼ਮੈਂਟ ਉਹਨਾਂ ਨੂੰ ਮਜ਼ਬੂਤ ਕਰਨਾ ਇਸ ਵੇਲੇ ਜਿਹੜੀ ਸਾਡੇ ਸੂਬੇ ਦੀ ਲੋੜ ਹੈ, ਕਿਉਂਕਿ ਸੂਬਾ ਜਿਹੜਾ ਹੈ ਉਹ ਆਸਮਾਨ ਤੋਂ ਗਿਰ ਕੇ ਥੱਲੇ ਨੂੰ ਪਤਾਲ ਨੂੰ ਜਾ ਰਿਹਾ ਹੈ। ਅੱਜ ਸਾਡੀ ਕੋਈ ਗਿਣਤੀ ਨਹੀਂ, ਅਸੀਂ 15 'ਚ ਵੀ ਨਹੀਂ ਆਉਂਦੇਗੇ, ਪਹਿਲੇ 15 ਸਟੇਟਾਂ 'ਚ ਵੀ ਨਹੀਂ ਆਉਂਦੇਗੇ।
ਬਿਲਕੁਲ ਠੀਕ ਹੈ,
ਸਾਡੀ ਆਰਥਿਕ ਸਥਿਤੀ ਖਰਾਬ ਹੋ ਚੁੱਕੀ ਹੈ, ਸਾਡਾ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ, ਗੈਂਗਸਟਰ ਇੱਥੇ ਆ ਗਏ ਨੇ, ਡਰੱਗਸ ਦਾ ਕੰਮ ਇੱਥੇ ਸ਼ੁਰੂ ਹੋ ਗਿਆ।
ਠੀਕ ਹੈ।
ਸੋ ਇਸ ਕਰਕੇ ਇੰਡਸਟਰੀ ਇੱਥੋਂ ਜਾ ਰਹੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਦਰਸਾਉਂਦੀਆਂ ਨੇ ਕਿ ਇਸ ਪੰਜਾਬ ਨੂੰ ਇੱਕ ਸਟਰੋਂਗ ਲੀਡਰਸ਼ਿਪ ਦੀ ਲੋੜ ਹੈਗੀ ਹੈ, ਜਿਹੜੀ ਕਿ ਸਾਨੂੰ ਮੋਦੀ ਸਾਹਿਬ ਦੇ ਨੇਤਰਤਵ ਵਿੱਚ ਮਿਲਣ ਜਾ ਰਹੀ ਹੈ। ਅਸੀਂ ਉਹ ਤੀਜੀ ਵਾਰੀ ਸਰਕਾਰ ਉੱਥੇ ਬਣ ਰਹੀ ਹੈ। ਜੇ ਸਾਡੇ ਐਮਪੀ ਇੱਥੋਂ ਜਿੱਤ ਕੇ ਜਾਣਗੇ ਤੇ ਅਸੀਂ ਆਵਾਜ਼ ਪੰਜਾਬ ਦੀ ਉੱਥੇ ਬੁਲੰਦ ਕਰਾਂਗੇ ਔਰ ਜਿਹੜੇ ਇੱਥੋਂ ਦੇ ਵਿਕਾਸ ਦੇ, ਜਿਹੜੇ ਲਾਅ ਐਂਡ ਆਰਡਰ ਦੇ ਜਿਹੜੇ ਦੂਜੇ ਕੰਮ ਨੇ, ਅਸੀਂ ਉਹਨਾਂ ਨੂੰ ਪੂਰਾ ਕਰਾਂਗੇ।
ਜਿਹੜੇ ਬੇਰੁਜ਼ਗਾਰੀ ਸਮੱਸਿਆ, ਤੁਸੀਂ ਤਾਂ ਇਸ ਹਲਕੇ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਬੇਰੁਜ਼ਗਾਰੀ ਤੇ ਨਸ਼ੇ ਨੂੰ ਦੂਰ ਕਰਨ ਲਈ ਤੁਹਾਡਾ ਕੀ ਪਹਿਲ ਕਦਮੀ ਹੋਏਗੀ?
ਬਿਲਕੁਲ, ਅਸੀਂ ਇੱਥੇ ਪਬਲਿਕ ਸੈਕਟਰ ਅਸੀਂ ਇੱਥੇ ਲਿਆਵਾਂਗੇ, ਜਿਹਦੇ 'ਚ ਨੌਕਰੀਆਂ ਮਿਲਣਗੀਆਂ।
ਜੀ
ਬਾਰਡਰ ਏਰੀਆ ਹੈ, ਅਸੀਂ ਉਹਦੇ ਵਾਸਤੇ ਸਪੈਸ਼ਲ ਪੈਕੇਜ ਲਵਾਂਗੇ ਪ੍ਰਧਾਨ ਮੰਤਰੀ ਜੀ ਕੋਲੋਂ।
ਜੀ
ਜਦੋਂ ਸਪੈਸ਼ਲ ਪੈਕੇਜ ਮਿਲਣਗੇ, ਉਹ ਇੰਡਸਟਰੀਲਿਸਟ ਨੂੰ ਤੁਸੀਂ ਵੀ ਕਹੋਗੇ ਵੀ ਇੱਥੇ ਆਓ, ਇੱਥੇ ਇੰਡਸਟਰੀ ਲਾਓ, ਟੈਕਸ ਰਿਬੇਟ ਹੈ, ਹੋਰ ਚੀਜ਼ਾਂ ਦਾ।
ਜੀ।
ਤੇ ਜਦੋਂ ਇੰਡਸਟਰੀ ਆਏਗੀ, EMPLOYMENT ਵਧੇਗੀ, ਲੋਕਾਂ ਦਾ ਧਿਆਨ ਡਰੱਗਸ ਤੋਂ ਖਤਮ ਹੋਏਗਾ ਤੇ ਲੋਕ ਪ੍ਰਫੁੱਲਤ ਹੋਣਗੇ।
ਜਿਸ ਤਰ੍ਹਾਂ ਇੰਡੀ ਗਠਬੰਧਨ ਦੇ ਕੁਝ ਜਿਹੜੇ ਪਾਰਟੀ ਵਾਲੇ ਨੇ, ਜਿਸ ਤਰ੍ਹਾਂ ਫਾਰੂਕ ਅਬਦੁੱਲਾ ਬੋਲਦੇ ਨੇ ਕਿ ਉੱਥੇ ਪਾਕਿਸਤਾਨ ਨੇ ਚੂੜੀਆਂ ਨਹੀਂ ਪਾਈਆਂ ਔਰ ਆਪਣੇ ਉਹਨਾਂ ਕੋਲ ਜੇ ਆਪਣੇ ਪਰਮਾਣੂ ਵਿਸਫੋਟ ਹੈ, ਉਹਦਾ ਮਕਸਦ ਕੀ, ਕਹਿਣ ਦਾ ਮਤਲਬ ਕੀ ਉਹਨਾਂ ਦਾ?
ਦੇਖੋ, ਫਰੂਕ ਅਬਦੁੱਲਾ ਸਾਹਿਬ ਬੜੇ ਸੀਨੀਅਰ ਲੀਡਰ ਨੇ, ਮੈਨੂੰ ਇਹਨਾਂ ਦਾ ਨਹੀਂ ਪਤਾ ਵੀ ਉਹਨਾਂ ਦੇ ਕੀ ਵਿਚਾਰ ਨੇ।
ਜੀ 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 ਇੱਕ
ਉਹਨਾਂ ਦੇ ਵਿਚਾਰ ਉਹ ਜੋ ਵੀ ਹੈ ਨੇ ਤੇ ਲੇਕਿਨ ਮੈਂ ਇਹ ਕਹਿਣਾ ਚਾਹਣਾ ਕਿ ਮੋਦੀ ਸਾਹਿਬ ਨੇ ਜੋ ਫੋਰਨ ਪਾਲਿਸੀ ਬਣਾਈ ਹੈ, ਸਾਡੇ ਜਿਹੜੇ ਗੁਆਂਢੀ ਮੁਲਕ ਨੇ ਜਿਹੜੇ ਸਾਨੂੰ ਡਿਸਟਰਬ ਕਰਦੇ ਰਹਿੰਦੇ ਸੀ, ਚਾਈਨਾ ਹੈ ਜਾਂ ਪਾਕਿਸਤਾਨ ਹੈ, ਉਹਨਾਂ ਦੀ ਜ਼ਰੂਰਤ ਨਹੀਂ ਕਿ ਅੱਖ ਚੱਕ ਕੇ ਵੀ ਹਿੰਦੁਸਤਾਨ ਵੱਲ ਵੇਖ ਲੈਣ।
ਜੀ
ਤੇ ਅੱਗੇ ਅਸੀਂ ਪੰਜਾਬੀ ਇੱਥੇ ਸਟੇਟ 'ਚ ਹੈਗੇ ਹਾਂ ਤੇ ਪੰਜਾਬੀਆਂ ਨੇ ਹਮੇਸ਼ਾ ਸ਼ਹਾਦਤਾਂ ਦਿੱਤੀਆਂ ਨੇ।
ਮੁਲਕ ਤੇ ਆਂਚ ਨਹੀਂ ਆਉਣ ਦਿੱਤੀ। ਤੋ ਇਸ ਕਰਕੇ ਸਾਨੂੰ ਫਖਰ ਹੈ ਪੰਜਾਬ ਦਾ ਵੀ ਤੇ ਸਾਨੂੰ ਮੋਦੀ ਸਾਹਿਬ ਦੀ ਲੀਡਰਸ਼ਿਪ ਦਾ।
ਜਿਹੜੀ ਕੇਜਰੀਵਾਲ ਕੋਲ ਜ਼ਮਾਨਤ ਮਿਲੀ, ਇਸ ਗੱਲ ਨੂੰ ਕਿਸ ਤਰ੍ਹਾਂ ਲੈਂਦੇ ਵੀ ਉਹਦਾ ਕੀ ਅਸਰ ਪਏਗਾ?
ਕਾਨੂੰਨੀ ਕੰਮ ਸੀ, ਉਹਨਾਂ ਨੇ ਕਾਨੂੰਨ ਨੇ ਉਹਨੂੰ ਅੰਦਰ ਕੀਤਾ, ਕਾਨੂੰਨ ਨੇ ਜ਼ਮਾਨਤ ਦੇਤੀ, ਉਹਦੇ 'ਚ ਮੇਰਾ ਕੀ ਕਹਿਣਾ ਹੈ?
ਜੀ
ਜੀ ਆਇਆਂ ਨੂੰ।
ਉਹ ਜਿਹੜੀ ਤੁਹਾਡੇ ਕੁਛ ਇਲਾਕੇ ਹਲਕੇ 'ਚ ਕੋਈ ਵਿਰੋਧਤਾ ਹੋਏਗੀ, ਉਹ ਵਿਰੋਧ ਨੂੰ ਕਿਵੇਂ ਠੱਲ ਪਾਓਗੇ ਜੀ?
ਮੇਰੀ ਕੋਈ ਵਿਰੋਧਤਾ ਹੈ ਹੀ ਨਹੀਂ। ਕੌਣ ਕਹਿੰਦਾ ਵਿਰੋਧਤਾ? ਕਿਸ ਤਰ੍ਹਾਂ ਵਿਰੋਧਤਾ ਹੋਏਗੀ?
ਕੁਛ ਜਿਹੜੇ ਸੰਗਠਨ ਜਿਹੜੇ ਇੱਛੁਕ ਸੀ ਟਿਕਟ ਲੈਣ ਦੇ, ਉਹਨਾਂ ਨੂੰ ਨਹੀਂ ਮਿਲੇਗਾ, ਕੁਛ ਤਾਂ ਮਾਯੂਸੀ ਆਏਗੀ।
ਨਹੀਂ ਨਹੀਂ ਨਹੀਂ, ਕੋਈ ਮਾਯੂਸੀ ਨਹੀਂ, ਸਾਰੇ ਨਾਲ ਨੇ। ਵੇਖੋ, ਜੇ ਮਾਯੂਸੀ ਹੁੰਦੀ ਤੇ ਇੱਥੇ ਕੋਈ ਬੰਦੇ ਨਾ ਹੁੰਦੇ। ਸੋ ਇਸ ਕਰਕੇ ਸਾਰੀ ਜਨਤਾ ਨਾਲ ਹੈ।
ਠੀਕ ਹੈ,
ਪਾਰਟੀ ਨੂੰ ਅਸੀਂ ਮਜ਼ਬੂਤ ਕਰਨਾ ਹੈ। ਤਾਂ ਭਾਰਤੀ ਜਨਤਾ ਪਾਰਟੀ 'ਚ ਟਿਕਟ ਲੈਣ ਤੋਂ ਪਹਿਲਾਂ ਲੜਾਈ ਹੁੰਦੀ, ਬਾਅਦ 'ਚ ਕੋਈ ਲੜਾਈ ਨਹੀਂ।
ਡਬਲ ਇੰਜਨ ਦੀ ਸਰਕਾਰ ਬਣ ਜਾਏਗੀ ਤੇ ਫਿਰ ਇਲਾਕੇ ਦੇ ਨੁਹਾਰ ਬਣ ਜਾਏਗੀ।
ਬਿਲਕੁਲ, ਬਿਲਕੁਲ।
Definite. Thank you ਜੀ, thank you.